ਅੱਜ ਕੱਲ੍ਹ ਮੈਨੀਫੈਸਟ ਵਰਡ ਬਹੁਤ ਫੇਮਸ ਆ ਤੇ ਕਹਿੰਦੇ ਜੋ ਤੁਸੀਂ ਮੈਨੀਫੈਸਟ ਕਰਨਾ, ਜਿਹੜੀ ਚੀਜ਼ ਤੁਸੀਂ ਪਾਉਣੀ ਆ, ਉਹਨੂੰ ਰਿਪੀਟ ਤੇ ਬੋਲਦੇ ਰਹੋ ਸਾਰਾ ਸਾਰਾ ਦਿਨ ਤੇ ਤੁਹਾਨੂੰ ਉਹ ਮਿਲ ਜਾਊਗੀ। ਪਰ ਕੀ ਇਹ ਸੱਚ ਹੋ ਸਕਦਾ? ਅੱਜ ਮੇਰੇ ਸਾਹਮਣੇ ਇੱਕ ਵੀਡੀਓ ਆਈ, ਮੈਨੂੰ ਇੰਨੀ ਪਾਵਰਫੁਲ ਲੱਗੀ। ਉਹ ਭਾਜੀ ਨੇ 1 ਮਿੰਟ ਦੇ ਵਿੱਚ ਸਾਰਾ ਸਮਝਾ ਦਿੱਤਾ ਕਿ ਤੁਹਾਡਾ ਅਚੇਤਨ ਮਨ, ਤੁਹਾਡਾ Subconscious mind ਕਿੱਦਾਂ ਕੰਮ ਕਰਦਾ ਆ, ਕਿੱਦਾਂ ਕਮਾਂਡ ਲੈਂਦਾ। ਜਦੋਂ ਮੈਂ ਉਹ ਵੀਡੀਓ ਸੁਣੀ, ਮੈਨੂੰ ਇੱਕਦਮ ਆਪਣੀ ਇੱਕ ਕਹਾਣੀ ਯਾਦ ਆ ਗਈ ਕਿ ਹਾਂ, ਵਾਕਈ ਇਹ ਇਦਾਂ ਹੀ ਹੁੰਦਾ ਆ। ਉਸ ਵੀਡੀਓ ਦਾ ਉਹ ਪਾਰਟ ਮੈਂ ਇਸ ਵੀਡੀਓ ਦੇ ਲਾਸਟ ਤੇ ਅਪਲੋਡ ਕਰਾਂਗੀ, ਪਰ ਉਸ ਤੋਂ ਪਹਿਲਾਂ ਮੈਂ ਆਪਣੀ ਕਹਾਣੀ ਸੁਣਾਉਣੀ ਹੈ ਕਿ ਮੇਰੇ ਨਾਲ ਉਹ ਚੀਜ਼ ਕਿੱਦਾਂ ਹੋਈ। ਮੈਂ ਤੇ ਮੇਰੀ ਬੈਸਟ ਫਰੈਂਡ ਇੱਕ ਦੂਜੇ ਨੂੰ 15 ਕੁ ਸਾਲ ਤੋਂ ਜਾਣਦੀਆਂ। ਪਹਿਲੇ 2 ਸਾਲ ਅਸੀਂ ਇੱਕ ਦੂਜੇ ਨੂੰ ਤੂੰ ਕਹਿ ਕੇ ਬੁਲਾਉਂਦੀਆਂ ਸੀ, ਪਰ ਪਿਛਲੇ 13 ਸਾਲਾਂ ਤੋਂ ਅਸੀਂ ਇੱਕ ਦੂਜੇ ਨੂੰ ਤੁਸੀਂ ਕਹਿ ਕੇ ਬੁਲਾਉਂਦੇ ਹਾਂ। ਇਹ ਕੋਈ ਮੈਜਿਕ ਨਹੀਂ ਸੀ ਹੋਇਆ, ਉਹ ਸਿਚੁਏਸ਼ਨ ਅਸੀਂ ਆਪ ਬਣਾਈ ਸੀ, ਆਪ ਕ੍ਰੀਏਟ ਕੀਤੀ ਸੀ ਫੇਕ ਕਰਕੇ। ਅਸੀਂ ਇੰਡੀਆ ਤੋਂ ਇੱਕ ਦੂਜੇ ਨੂੰ ਜਾਣਦੀਆਂ ਸੀ ਤੇ ਇੱਥੇ ਨਿਊਜ਼ੀਲੈਂਡ ਵਿੱਚ ਪਹਿਲੇ 4 ਸਾਲ ਅਸੀਂ ਇਕੱਠੀਆਂ ਰਹੀਆਂ। ਕੀ ਹੋਇਆ ਕਿ ਅਸੀਂ ਕਿਸੇ ਫਰੈਂਡਸ ਨੂੰ ਆਪਸ ਵਿੱਚ ਤੁਸੀਂ ਤੁਸੀਂ ਕਹਿ ਕੇ ਗੱਲ ਕਰਦੇ ਦੇਖ ਲਿਆ ਤੇ ਅਸੀਂ ਦੋਨਾਂ ਨੇ ਉਹਨਾਂ ਦਾ ਕਾਈਂਡ ਆਫ ਮਜ਼ਾਕ ਉਡਾਇਆ ਤੇ ਅਸੀਂ ਫੇਕ ਇੱਕ ਦੂਜੇ ਨੂੰ ਤੁਸੀਂ ਕਹਿਣ ਲੱਗ ਪਈਆਂ। ਜਿਵੇਂ ਅਸੀਂ ਕਹਿਣਾ, ਹਾਂਜੀ ਤੁਸੀਂ ਰੋਟੀ ਖਾ ਲਈ, ਤੁਸੀਂ ਸੌਣ ਲੱਗੇ ਹੋ, ਤੁਸੀਂ ਕੰਮ ਤੇ ਚੱਲੇ ਹੋ। ਅਸੀਂ ਬਸ ਮਸਤੀ ਮਸਤੀ ਵਿੱਚ ਇੱਕ ਦੂਜੇ ਨੂੰ ਤੁਸੀਂ ਕਹਿਣ ਲੱਗੇ। ਅਸੀਂ 4-5 ਦਿਨ ਇਦਾਂ ਹੀ ਹਾਸੇ ਮਜ਼ਾਕ ਦੇ ਵਿੱਚ ਐਕਟਿੰਗ ਕੀਤੀ ਤੇ ਸਾਡੇ Subconscious mind ਨੇ ਉਸ ਚੀਜ਼ ਨੂੰ ਪੱਕਾ ਕਰ ਲਿਆ ਤੇ ਸਾਡੇ ਸੁਭਾਅ ਦਾ ਇੱਕ ਪਾਰਟ ਬਣਾ ਦਿੱਤਾ। ਫਿਰ ਸਾਨੂੰ ਬਹੁਤ ਔਕਵਰਡ ਲੱਗੇ ਅਗਰ ਅਸੀਂ ਇੱਕ ਦੂਜੇ ਨੂੰ ਤੂੰ ਕਹੀਏ, ਤੇ ਅੱਜ ਤੱਕ ਅਸੀਂ ਤੁਸੀਂ ਕਹਿ ਕੇ ਹੀ ਗੱਲ ਕਰਦੀਆਂ। ਤੇ ਉਹ ਭਾਜੀ ਵੀ ਇਸ ਵੀਡੀਓ ਵਿੱਚ ਇਹੀ ਕਹਿ ਰਹੇ ਨੇ ਕਿ ਤੁਹਾਡੇ Subconscious mind ਨੂੰ ਨਹੀਂ ਪਤਾ ਹੁੰਦਾ ਕਿ ਕੀ ਸੱਚ ਹੈ ਤੇ ਕੀ ਤੁਸੀਂ ਨਾਟਕ ਕਰ ਰਹੇ ਹੋ। ਮੈਂ ਸੋਚਦੀ ਹਾਂ ਅਗਰ ਅਸੀਂ ਆਪਣੇ Subconscious mind ਦਾ ਫਾਇਦਾ ਉਠਾਉਣਾ ਹੋਵੇ, ਉਸ ਨੂੰ ਯੂਜ਼ ਕਰਕੇ, ਜਿੱਦਾਂ ਕਹਿੰਦੇ ਨੇ fake it until you make it, ਓਨਾ ਟਾਈਮ ਨਾਟਕ ਕਰੋ ਜਿੰਨਾ ਟਾਈਮ ਉਹ ਚੀਜ਼ ਸੱਚ ਨਾ ਹੋ ਜਾਵੇ। ਕੀ ਆਪਾਂ 10 ਕੁ ਦਿਨ ਚੰਗੇ ਇਨਸਾਨ ਬਣਨ ਦੀ ਐਕਟਿੰਗ ਕਰ ਸਕਦੇ ਹਾਂ, ਜਿਹਨੂੰ ਕੋਈ ਗੁੱਸਾ ਨਹੀਂ ਆਉਂਦਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਸਭ ਕੁਝ ਤੋਂ ਪਰੇ ਆ, ਹਮੇਸ਼ਾ ਸ਼ਾਂਤ ਰਹਿੰਦਾ ਏ ਤੇ ਵਾਹਿਗੁਰੂ ਦਾ ਨਾਮ ਜਪਦਾ ਰਹਿੰਦਾ ਏ? ਕੀ ਪਤਾ ਫਿਰ ਸਾਡਾ Subconscious mind ਉਸ ਚੀਜ਼ ਨੂੰ ਸੱਚਾਈ ਹੀ ਬਣਾ ਦੇਵੇ, ਅਟਲ ਹੀ ਕਰ ਲਵੇ, ਜਿਵੇਂ ਮੇਰੇ ਤੇ ਮੇਰੀ ਫਰੈਂਡ ਨਾਲ ਹੋਇਆ ਸੀ। ਤੁਹਾਡਾ Subconscious mind ਤੁਹਾਡੀਆਂ ਆਦਤਾਂ ਨੂੰ ਦੇਖਦਾ ਏ ਤੇ ਉਸ ਨੂੰ ਤੁਹਾਡਾ ਨੇਚਰ ਬਣਾ ਦਿੰਦਾ ਏ। ਤੇ ਇਹੀ law of attraction ਹੁੰਦਾ ਏ ਕਿ ਜੋ ਤੁਸੀਂ ਸੋਚਦੇ ਹੋ, ਜਿਸ ਬਾਰੇ ਤੁਸੀਂ ਕੰਟੀਨਿਊਸਲੀ ਸੋਚਦੇ ਰਹਿੰਦੇ ਹੋ, ਉਹੀ ਚੀਜ਼ ਤੁਸੀਂ ਅਟਰੈਕਟ ਕਰ ਲੈਂਦੇ ਹੋ। ਉਹਦੇ ਲਈ ਹੁਣ ਤੁਸੀਂ ਚਾਹੇ ਫੇਕ ਕਰੋ, ਕਿੰਨਾ ਵੀ ਨਾਟਕ ਕਰੋ, ਪਰ ਜੋ ਚੀਜ਼ ਤੁਸੀਂ ਚਾਹੁੰਦੇ ਹੋ ਹੱਥ ਧੋ ਕੇ ਉਹਦੇ ਪਿੱਛੇ ਪੈ ਜਾਓ। ਅਗਰ ਤੁਸੀਂ ਰੱਬ ਨੂੰ ਪਾਉਣਾ ਚਾਹੁੰਦੇ ਹੋ ਤਾਂ ਇਸ ਚੀਜ਼ ਨੂੰ ਤੁਸੀਂ ਮੈਨੀਫੈਸਟ ਕਰ ਲਓ ਕਿ ਮੈਂ ਰੱਬ ਨੂੰ ਪਾਉਣਾ ਹੈ, ਪਰ ਤੁਸੀਂ ਫੇਕ ਕਰਨ ਲੱਗ ਜਾਓ ਕਿ ਰੱਬ ਤੁਹਾਨੂੰ ਆਲਰੇਡੀ ਮਿਲ ਗਿਆ ਹੈ। ਤੇ ਰੱਬ ਦੇ ਮਿਲਣ ਤੋਂ ਬਾਅਦ ਤੁਸੀਂ ਆਪਣੇ ਆਪ ਨੂੰ ਕਿੱਦਾਂ ਇੱਕ ਬਿਹਤਰ ਇਨਸਾਨ ਬਣਾ ਰਹੇ ਹੋ। ਤੁਸੀਂ ਉਸ ਚੀਜ਼ ਦੀ ਐਕਟਿੰਗ ਕਰਨ ਲੱਗ ਜਾਓਗੇ, ਤੁਹਾਡੀ ਵਾਈਬ੍ਰੇਸ਼ਨਸ, ਤੁਹਾਡੀ ਐਨਰਜੀ ਸ਼ਿਫਟ ਹੋਣ ਲੱਗ ਜਾਏਗੀ। ਮੇਰੀ ਨੈਕਸਟ ਵੀਡੀਓ ਵਿੱਚ 1 ਮਿੰਟ ਦੀ ਉਹ ਆਡੀਓ ਜ਼ਰੂਰ ਸੁਣਿਓ ਜਿਸ ਨੇ ਮੈਨੂੰ ਇਹ ਵਾਲੀ ਵੀਡੀਓ ਬਣਾਉਣ ਲਈ ਪ੍ਰੇਰਿਤ ਕੀਤਾ।
ਬੰਦਾ 24 ਘੰਟੇ ਚੜ੍ਹਦੀ ਕਲਾ 'ਚ ਰਹਿ ਸਕਦਾ, ਜਿਵੇਂ 24 ਘੰਟੇ ਆਨੰਦ 'ਚ ਬਿਨਾਂ ਕੋਈ ਨਸ਼ਾ ਪੱਤਾ ਕੀਤੇ?
ਬਿਲਕੁਲ।